ਬੜਾ ਹੀ ਮੰਦਭਾਗਾ, ਬੜਾ ਹੀ ਦਿਲ ਨੂੰ ਦਰਦ ਦੇਣ ਵਾਲਾ। ਸੋਚਿਆ ਨਹੀਂ ਸੀ ਵੀ ਕਾਂਗਰਸ ਪਾਰਟੀ ਐਦਾਂ ਵਰਕਰਾਂ ਨਾਲ ਕਰੇਗੀ। ਜਿਹੜੇ ਫਰੀਦਕੋਟ ਲੋਕ ਸਭਾ ਦੇ ਪੂੰਝੇ ਹੋਏ ਲੋਕ ਹੈ, ਕੋਈ 27,000 ਤੇ ਹਰਿਆ, ਕੋਈ 40 ਤੇ ਹਰਿਆ, ਉਹਨਾਂ ਲੋਕਾਂ ਦੇ ਮਗਰ ਲੱਗ ਕੇ ਤੁਸੀਂ ਟਿਕਟ ਦੇ ਦਿੱਤੀ। ਉਹ ਚਾਹੁੰਦੇ ਆ ਵੀ ਅਕਾਲੀ ਦਲ ਨੂੰ ਇੰਨਾ ਕੁ ਸਟਰੋਂਗ ਕਰ ਦਈਏ ਅਸੀਂ ਲੋਕ ਸਭਾ ਫਰੀਦਕੋਟ 'ਚ ਵੀ ਕਾਂਗਰਸ ਖਤਮ ਹੀ ਕਰ ਦਈਏ। ਜੋ ਮੇਰੇ ਭੈਣ ਭਰਾ ਮੈਨੂੰ ਫੈਸਲਾ ਦੇਣਗੇ, ਮੈਂ ਉਸ ਫੈਸਲੇ ਤੇ ਪੂਰਾ ਉਤਰੂੰਗਾ। ਭਾਵੇਂ ਮੈਨੂੰ ਜਿਹੜਾ ਵੀ ਇਹ ਫੈਸਲਾ ਦੇਣਗੇ, ਭਾਵੇਂ ਮੇਰਾ ਕੱਖ ਨਾ ਰਵੇ, ਮੈਂ ਉਸ ਫੈਸਲੇ ਤੇ ਅਟਲ ਰਹੂੰਗਾ।
ਬੜੀ ਚਿੰਤਾ ਜ਼ਾਹਿਰ ਕਰਦਾ ਵੀ ਕਾਂਗਰਸ ਦਾ ਜੋ ਫਿਊਚਰ ਹੈ, ਵੀ ਇਹ ਕਿਸ ਆਧਾਰ ਤੇ ਟਿਕਟ ਦਿੱਤੀ ਗਈ ਹੈ। ਸਿਰਫ ਇੱਕ ਆਧਾਰ ਵੀ ਇੱਕ ਪੁਰਾਣਾ ਐਕਸ ਐਮਐਲਏ ਹੈਗਾ ਮੋਗਾ ਜ਼ਿਲ੍ਹਾ ਦਾ, ਵੀ ਉਹ ਨਾ ਕਿਤੇ ਖੁਸ਼ ਜੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D5 channel Punjabi ਤੇ ਮੈਂ ਬਲਵਿੰਦਰ ਸਿੰਘ। ਜਿੱਥੇ ਕਾਂਗਰਸ ਵੱਲੋਂ ਆਪਣੇ ਕੱਲ ਦੋ ਹੋਰ ਉਮੀਦਵਾਰਾਂ ਦਾ ਐਲਾਨ ਕਰ ਦਿੱਤਾ ਗਿਆ, ਉੱਥੇ ਹੀ ਫਰੀਦਕੋਟ ਤੋਂ ਜਿੱਥੇ ਇੱਕ ਮਹਿਲਾ ਨੂੰ ਟਿਕਟ ਦਿੱਤੀ ਗਈ ਹੈ ਤੇ ਉੱਥੋਂ ਦੇ ਇੱਕ ਪੁਰਾਣੇ ਲੀਡਰ ਨੇ Parminder Singh Dimple ਵੱਲੋਂ ਨਾਰਾਜ਼ਗੀ ਜ਼ਾਹਰ ਕੀਤੀ ਗਈ ਹੈ ਟਿਕਟ ਨੂੰ ਲੈ ਕੇ।
ਬੜਾ ਹੀ ਮੰਦਭਾਗਾ, ਬੜਾ ਹੀ ਦਿਲ ਨੂੰ ਦਰਦ ਦੇਣ ਵਾਲਾ। ਸੋਚਿਆ ਨਹੀਂ ਸੀ ਵੀ ਕਾਂਗਰਸ ਪਾਰਟੀ ਐਦਾਂ ਵਰਕਰਾਂ ਨਾਲ ਕਰੇਗੀ। ਸੋ ਸਭ ਤੋਂ ਪਹਿਲਾਂ ਹੱਥ ਜੋੜ ਕੇ ਜਿੰਨੇ ਵੀ ਫਰੀਦਕੋਟ ਵਾਲਿਆਂ ਨੇ ਮੇਰੀ ਮਦਦ ਕੀਤੀ ਹੈ, ਮੈਂ ਉਹਨਾਂ ਦੇ ਪੈਰੀ ਹੱਥ ਲਾ ਕੇ ਉਹਨਾਂ ਦਾ ਧੰਨਵਾਦ ਕਰਦਾ। ਮੈਂ ਇੰਨੀ ਜੋਗਾ ਨਹੀਂ ਸੀ ਜਿੰਨਾ ਤੁਸੀਂ ਮੈਨੂੰ ਮਾਣ ਤੇ ਪਿਆਰ ਤੇ ਸਤਿਕਾਰ ਦਿੱਤਾ। ਹੁਣ ਦੂਜਾ ਮੁੱਦਾ ਇਸ ਟਾਈਮ ਇਹ ਹੈ ਵੀ ਕਾਂਗਰਸ ਪਾਰਟੀ ਨੇ ਕੀ ਕੀਤੀ ਸਾਡੇ ਨਾਲ। ਸਾਡੀ 25 ਸਾਲ ਦੀ ਵਫਾਦਾਰੀ ਦਾ ਆਹ ਮੁੱਲ ਪਾਇਆ ਵੀ ਇੱਕ ਕੱਲ ਬੰਦਾ ਅਕਾਲੀ ਦਲ ਚੋਂ ਕਾਂਗਰਸ ਚ ਆਇਆ ਹੋਇਆ, 2022 ਦੀ ਜਨਵਰੀ ਫਰਵਰੀ ਚ ਉਹ ਬੰਦਾ ਅਕਾਲੀ ਦਲ ਚੋਂ ਕਾਂਗਰਸ ਚ ਆਇਆ ਸੀ। ਸਭ ਤੋਂ ਪਹਿਲਾਂ ਆਉਂਦੇ ਹੀ ਉਹਨੂੰ ਵਿਧਾਨ ਸਭਾ ਦੀ ਟਿਕਟ ਦਿੱਤੀ ਗਈ, ਉਹ 40,000 ਤੇ ਬੰਦਾ ਹਾਰ ਗਿਆ। ਉਸ ਤੋਂ ਬਾਅਦ ਲਗਾਤਾਰ ਅਸੀਂ ਸਾਰੀ ਟੀਮ ਨੇ ਕੰਮ ਕੀਤਾ। ਮੇਰੇ ਨਾਲ ਛੋਟਾ ਵੀਰ ਪਰਮਪਾਲ ਤਖਤੂਪੁਰਾ ਵੀ ਬੈਠਾ, ਇਹ ਚੇਅਰਮੈਨ ਰਹੇ ਆ ਨਿਹਾਲ ਸਿੰਘ ਵਾਲਾ ਦੇ, ਬਾਕੀ ਸਾਰੀ ਟੀਮ ਵੀ ਬੈਠੀ ਹੈ। ਲਗਾਤਾਰ ਕੰਮ ਕੀਤਾ। ਪਾਰਟੀ ਨੇ ਮੈਨੂੰ ਕਿਹਾ ਵੀ ਤੇਰੀ ਵਿਧਾਨ ਸਭਾ ਅਸੀਂ ਤੈਨੂੰ ਧੋਖਾ ਦੇ ਬੈਠੇ ਆ, ਤੈਨੂੰ ਲੋਕ ਸਭਾ ਦੇਵਾਂਗੇ। ਚਲੋ ਮੈਂ ਬਹੁਤ ਦਿਨ ਰਾਤ ਕੰਮ ਕੀਤਾ ਜਿੰਨੀ ਮੇਰੀ ਸ਼ਮਤਾ ਸੀ, ਲੋਕਾਂ ਨੇ ਵੀ ਬੜਾ ਪਿਆਰ ਦਿੱਤਾ। ਹੁਣ ਲਿਆ ਕੇ 1.5 ਮਹੀਨਾ ਪਹਿਲਾਂ ਉਹਦੀ ਵਾਈਫ ਅਮਰੀਕਾ ਤੋਂ ਆਉਂਦੀ ਹੈ ਔਰ ਆ ਕੇ ਟਿਕਟ ਲੈ ਜਾਂਦੀ ਹੈ। ਸਭ ਤੋਂ ਵੱਡਾ ਮੈਨੂੰ ਦੁੱਖ ਇਹ ਲੱਗਿਆ ਵੀ ਯਾਰ ਕਾਂਗਰਸ ਕੋਈ ਬੰਦਾ ਹੀ ਹੈ ਨਹੀਂ, ਕਾਂਗਰਸ ਦਾ ਅਕਾਲੀ ਦਲ ਕਰਤਾ। ਇੱਕ ਸਾਡੇ ਧਰਮਕੋਟ ਦੇ ਸਤਿਕਾਰਯੋਗ ਲੀਡਰ ਹੈ, ਇੱਕ ਰਾਮਪੁਰਾ ਫੂਲ ਦੇ ਲੀਡਰ ਹੈ, ਉਹਨਾਂ ਨੇ ਜਾ ਕੇ ਹਾਈ ਕਮਾਨ ਨੂੰ ਬੇਵਕੂਫ ਬਣਾਇਆ।
ਔਰ ਮੈਂ ਇਹ ਸਮਝਦਾ ਵੀ ਹਾਈ ਕਮਾਨ ਪਤਾ ਨਹੀਂ ਇੰਨੀ ਕਮਜ਼ੋਰ ਕਿਉਂ ਪੈ ਗਈ ਹੈ ਵੀ ਅਕਾਲੀ ਦਲ ਚੋਂ ਆਇਆ ਹੋਇਆ ਲੀਡਰਾਂ ਦੇ ਆਏ ਮਗਰ ਲੱਗਾਂਗੇ ਤਾਂ ਕੀ ਹਾਲਾਤ ਰਹਿ ਜਾਣਗੇ ਕਾਂਗਰਸ ਦੇ। ਮੈਨੂੰ ਤਾਂ ਬੜਾ ਅੱਜ ਭਰੇ ਮਨ ਨਾਲ ਮੈਂ ਕਹਿਣਾ ਚਾਹੁੰਦਾ ਵੀ ਮੈਨੂੰ ਆਪਦੀ ਮਾਂ ਨੂੰ ਵੇਖ ਕੇ ਰੋਣਾ ਆਉਂਦਾ। 25 ਸਾਲ ਉਹਨੇ ਦਿਨ ਰਾਤ ਕਾਂਗਰਸ ਪਾਰਟੀ ਦੀ ਸੇਵਾ ਕੀਤੀ। ਅਗਰ ਜੇ ਕੋਈ ਲੇਡੀਜ਼ ਕੋਟਾ ਸੀ ਤਾਂ ਉਹਨਾਂ ਨੂੰ ਕਿਉਂ ਨਹੀਂ ਟਿਕਟ ਮਿਲ ਸਕਦੀ ਸੀ? ਕੀ ਗੱਲ, ਉਹਨਾਂ ਨੇ ਪਾਰਟੀ ਲਈ ਕੰਮ ਨਹੀਂ ਕੀਤਾ? ਵਿਧਾਨ ਸਭਾ ਉਹਨਾਂ ਨੇ ਲੜੀ, ਹੁਣ ਤੱਕ ਕਿੰਨੇ ਅਹੁਦਿਆਂ ਤੇ ਉਹ ਰਹੇ, ਕਾਂਗਰਸ ਪਾਰਟੀ ਨਾਲ ਵਫਾਦਾਰੀ ਕੀਤੀ। ਇੱਕ ਉਸ ਲੇਡੀ ਨੂੰ ਲਿਆ ਕੇ ਟਿਕਟ ਦੇ ਦਿੱਤੀ ਗਈ ਜਿਹਨੇ ਸਾਨੂੰ ਯਾਦ ਹੈ, ਸਾਰੀ ਟੀਮ ਬੈਠੇ ਹੋ, ਸਾਡਾ ਛੋਟਾ ਭਰਾ ਬੈਠਾ, ਠੰਡ ਨਹੀਂ ਵੇਖੀ, ਯਾਤਰਾ ਦੇ ਵਿੱਚ ਦਿਨ ਰਾਤ ਇੱਕ ਕੀਤਾ, ਕੋਈ ਧਰਨਾ ਨਹੀਂ ਛੱਡਿਆ, ਕੋਈ ਦੁੱਖ ਦਰਦ ਨਹੀਂ ਛੱਡਿਆ। ਪਾਰਟੀ ਨੇ ਸਾਡੇ ਬਾਰੇ ਸੋਚਿਆ ਹੀ ਨਹੀਂ, ਉਹਨਾਂ ਨੇ ਵੇਖਿਆ ਹੀ ਨਹੀਂ ਵੀ ਅਸੀਂ ਇੱਕ ਦੋ ਜਿਹੜੇ ਫਰੀਦਕੋਟ ਲੋਕ ਸਭਾ ਦੇ ਪੂੰਝੇ ਹੋਏ ਲੋਕ ਹੈ, ਕੋਈ 27,000 ਤੇ ਹਰਿਆ, ਕੋਈ 40 ਤੇ ਹਰਿਆ, ਉਹਨਾਂ ਲੋਕਾਂ ਦੇ ਮਗਰ ਲੱਗ ਕੇ ਤੁਸੀਂ ਟਿਕਟ ਦੇ ਦਿੱਤੀ। ਕੀ ਇਹ ਇਨਸਾਫ ਹੈ? ਮੈਂ ਤਾਂ ਫਰੀਦਕੋਟ ਵਾਲੇ ਸਾਰਿਆਂ ਨੂੰ ਇੰਨੀ ਕੁ ਬੇਨਤੀ ਕਰਦਾ ਵੀ ਅਗਰ ਜੇ ਅਸੀਂ ਕੋਈ ਕੀਤਾ ਹੋਇਆ, ਜੇ ਅਸੀਂ ਕੋਈ ਤੁਹਾਡੀ ਸੇਵਾ ਕੀਤੀ ਹੋਈ, ਤਾਂ ਹੁਣ ਤੁਸੀਂ ਹੀ ਮੁੱਲ ਪਾਉਣਾ ਸਾਡੇ ਨਾਲ। ਇਸ ਮੇਰਾ ਕੋਲੇ ਕੋਈ ਜ਼ੋਰ ਨਹੀਂਗਾ। ਮੈਂ ਇੱਕ ਸਧਾਰਨ ਪਰਿਵਾਰ ਚੋਂ ਇੱਥੋਂ ਤੱਕ ਕੰਮ ਕਰਕੇ ਪਹੁੰਚਿਆ ਸੀ। ਹੁਣ ਤੁਸੀਂ ਹੀ ਮੁੱਲ ਪਾਉਣਾ ਵੀ ਇੱਕ ਪਾਸੇ ਕਾਂਗਰਸ ਖੜੀ ਹੈ, ਇੱਕ ਪਾਸੇ ਅਕਾਲੀ ਦਲ ਚੋਂ ਆਇਆ ਹੋਇਆ ਸਾਰਾ ਧੜਾ ਖੜਾ ਵਾ। ਉਹ ਚਾਹੁੰਦੇ ਆ ਵੀ ਅਕਾਲੀ ਦਲ ਨੂੰ ਇੰਨਾ ਕੁ ਸਟਰੋਂਗ ਕਰ ਦਈਏ ਅਸੀਂ ਲੋਕ ਸਭਾ ਫਰੀਦਕੋਟ 'ਚ ਵੀ ਕਾਂਗਰਸ ਖਤਮ ਹੀ ਕਰ ਦਈਏ। ਸੋ ਭਰਾਵੋ, ਜਿੰਨਿਆਂ ਨੇ ਮੇਰਾ ਸਾਥ ਦਿੱਤਾ, ਤੁਹਾਨੂੰ ਬੇਨਤੀ ਹੈ, ਮੈਂ ਕਿਸੇ ਹਾਈ ਕਮਾਨ ਨੂੰ ਮਾੜਾ ਨਹੀਂ ਕਹਿੰਦਾ, ਮੈਂ ਕਿਸੇ ਲੀਡਰ ਨੂੰ ਮਾੜਾ ਨਹੀਂ ਕਹਿੰਦਾ। ਇਹ ਤੁਹਾਡੀ ਕਚਹਿਰੀ 'ਚ ਮੈਂ ਇਹ ਗੱਲ ਕਰਦਾ ਵੀ ਹੁਣ ਸਾਡਾ ਮੁੱਲ ਤੁਸੀਂ ਪਾਉਣਾ ਵੀ ਮੇਰੀ ਮਾਂ ਬੁੜੇ ਹੋ ਗਏ ਕਾਂਗਰਸ ਪਾਰਟੀ 'ਚ ਕੰਮ ਕਰਦੇ, 7 'ਚ ਟਿਕਟ ਕੱਟੀ ਗਈ, 22 'ਚ ਟਿਕਟ ਕੱਟੀ ਗਈ, ਸੋਚਿਆ ਕੋਈ ਨਹੀਂ ਯਾਰ, ਡਟ ਕੇ ਪਾਰਟੀ ਨਾਲ ਕੰਮ ਕਰਦੇ ਆ, ਆਪਣਾ ਵੀ ਦੌਰ ਆਊਗਾ। ਫਿਰ ਜਿੱਤੀ ਹੋਈ ਸੀਟ ਮੇਰੀ ਇਹਨਾਂ ਨੇ ਖਰਾਬ ਕਰਤੀ। ਫਿਰ ਮੈਨੂੰ ਲਾਰਾ ਲਾਇਆ ਗਿਆ ਚੰਡੀਗੜ੍ਹ ਬੁਲਾ ਕੇ ਵੀ ਜੇ ਤੂੰ ਨਾ ਆਇਆ ਤੇਰੀ ਮਦਰ ਨੂੰ ਦੇ ਦਿਆਂਗੇ ਲੇਡੀਜ਼ ਕੋਟੇ 'ਚ। ਫਿਰ ਆਂਦੇ ਇੱਕ ਲੀਡਰ ਦੀ ਸਵੇਰੇ ਇੰਟਰਵਿਊ ਚੱਲ ਰਹੀ ਸੀ ਵੀ ਇਹਨੂੰ ਕਿਉਂ ਟਿਕਟ ਮਿਲੀ।
ਇਹ ਐਮਏ ਹੈ ਜੀ, ਇਹ ਫਰੀਦਕੋਟ ਪੜ੍ਹੀ ਹੈ ਜੀ, ਇਹ ਮੋਗੇ ਵਿਆਹੀ ਹੋਈ ਹੈ ਜੀ। ਇਸ ਤੋਂ ਬਗੈਰ ਕੀ ਸਾਡੇ ਲੋਕ ਸਭਾ 'ਚ ਕੋਈ ਹੋਰ ਬੰਦਾ ਹੀ ਹੈ ਨਹੀਂ ਸੀ? ਮੈਂ ਡਬਲ ਐਮਏ ਹਾਂ, ਮੈਂ ਹੁਣ ਤੱਕ ਦਿਨ ਰਾਤ ਇੱਕ ਕੀਤਾ, ਮੇਰਾ ਮੁੱਲ ਕਿਉਂ ਨਹੀਂ ਪਿਆ? ਸੋ ਕਿਤੇ ਨਾ ਕਿਤੇ ਮੈਂ ਇਹ ਸਮਝਦਾ ਵੀ ਪਾਰਟੀ 'ਚ ਕੰਮ ਕਰਨ ਵਾਲਿਆਂ ਦਾ ਕੋਈ ਮੁੱਲ ਨਹੀਂ। ਇਹ ਤਾਂ ਬਾਹਰੋਂ ਅੰਦਰੋਂ ਜਿਹੜੇ ਘੁੰਮ ਫਿਰ ਕੇ ਆਉਂਦੇ ਆ ਉਹਨਾਂ ਦਾ ਮੁੱਲ ਹੈ। ਸੋ ਮੈਂ ਭਰੇ ਮਨ ਨਾਲ, ਬੜੇ ਦਿਲੋਂ ਦਰਦ ਆ ਮੈਨੂੰ ਵੀ ਸਾਡੀ ਕਾਂਗਰਸ ਪਾਰਟੀ ਨੇ ਕਾਂਗਰਸੀਆਂ ਨਾਲ ਧੱਕਾ ਕਰਤਾ। ਫਿਰ ਮੈਂ ਇਹ ਵੀ ਕਿਹਾ, ਮੈਂ ਕਿਹਾ ਹਾਈ ਕਮਾਨ ਨੂੰ ਵੀ ਕੋਈ ਕਾਂਗਰਸੀ Leader ਲੈ ਆਓ ਤਾਂ ਕਿ ਜਿਹਦੇ ਨਾਲ ਕੰਮ ਕਰਨ ਦਾ ਸਾਨੂੰ ਵੀ ਲੱਗੇ ਵੀ ਹਾਂ ਯਾਰ ਅਸੀਂ ਕਿਸੇ ਕਾਂਗਰਸੀ ਦੀ ਬਾਂਹ ਫੜੀਏ। ਜੇ ਸਾਨੂੰ ਕੱਟਣਾ ਘੱਟੋ ਘੱਟ ਸਦੀਕ ਸਾਹਿਬ ਦੀ ਵਫਾਦਾਰੀ ਦਾ ਵੀ ਕਾਂਗਰਸ ਨਾਲ ਤਾਂ ਹੁਣ ਤੱਕ ਖੜੇ ਸੀ, ਉਹਨਾਂ ਨੂੰ ਲੈ ਆਓ। ਹੋਰ ਦੋ ਤਿੰਨ Leader ਸੀ, ਉਹਨਾਂ ਨੂੰ ਲੈ ਆਓ। ਕਿਸੇ ਨੇ ਨਹੀਂ ਸੁਣੀ। ਇੱਕ ਤੁਸੀਂ ਹੈਰਾਨ ਹੋਵੋਗੇ ਫਰੀਦਕੋਟ ਵਾਲਿਓ, 1.5 ਮਹੀਨਾ ਪਹਿਲਾਂ ਆਈ ਹੋਈ ਲੇਡੀ ਨੂੰ ਟਿਕਟ ਫੜਾਤੀ। ਮੈਨੂੰ 2 ਸਾਲ ਹੋ ਗਏ ਮੈਂ ਪੈਰ ਜੁੱਤੀ ਨਹੀਂ ਪਾਈ। ਹਰ ਗਲੀ, ਹਰ ਮੁਹੱਲਾ, ਹਰ ਫਰੀਦਕੋਟ ਦੀ ਉਹ ਕਿਹੜੀ ਗਲੀ ਹੈ ਲੋਕ ਸਭਾ ਦੀ ਜਿੱਥੋਂ ਤੱਕ ਮੈਂ ਨਹੀਂ ਪਹੁੰਚ ਸਕਿਆ। ਮੇਰੀ ਬਦਕਿਸਮਤੀ, ਮੈਂ ਹੁਣ ਲੋਕਾਂ ਦੀ ਕਚਹਿਰੀ 'ਚ ਹੱਥ ਜੋੜ ਕੇ ਬੇਨਤੀ ਕਰਦਾ, ਹੁਣ ਤੁਸੀਂ ਹੀ ਫੈਸਲਾ ਕਰਨਾ ਸਾਡਾ ਵੀ ਕੀ ਮੈਂ ਗਲਤ ਹਾਂ ਜਾਂ ਮੈਂ ਸਹੀ ਹਾਂ। ਸੋ ਕੱਲ੍ਹ ਅਸੀਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਕੱਲ੍ਹ ਅਸੀਂ 10 ਵਜੇ ਦਾ ਇਕੱਠ ਰੱਖਿਆ ਮੋਗੇ 'ਚ। ਜੋ ਮੇਰੇ ਭੈਣ ਭਰਾ ਮੈਨੂੰ ਫੈਸਲਾ ਦੇਣਗੇ ਮੈਂ ਉਸ ਫੈਸਲੇ ਤੇ ਪੂਰਾ ਉਤਰੂੰਗਾ, ਭਾਵੇਂ ਮੈਨੂੰ ਜਿਹੜਾ ਵੀ ਇਹ ਫੈਸਲਾ ਦੇਣਗੇ, ਭਾਵੇਂ ਮੇਰਾ ਕੱਖ ਨਾ ਰਵੇ, ਮੈਂ ਉਸ ਫੈਸਲੇ ਤੇ ਅਟਲ ਰਹੂੰਗਾ। ਬਹੁਤ ਬਹੁਤ ਧੰਨਵਾਦ। ਅੱਜ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡੇ ਨਾਲ ਲਾਈਵ ਹੋ ਕੇ ਗੱਲਾਂ ਕੀਤੀਆਂ। ਹੁਣ ਪਰਮਪਾਲ ਵੀਰ ਵੀ ਤੁਹਾਡੇ ਨਾਲ ਆਪਦੀਆਂ ਗੱਲਾਂ ਕਰੇਗਾ। ਦੱਸੋ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਸ ਤਰ੍ਹਾਂ ਮੇਰੇ ਭਰਾ ਡਿੰਪਲ ਨੇ ਆਪਦਾ ਕਹਿ ਲਓ ਦੁੱਖ ਤੁਹਾਡੇ ਨਾਲ ਸਾਂਝਾ ਕੀਤਾ ਹੈਗਾ, ਮੈਂ ਕਈਆਂ ਗੱਲਾਂ 'ਚ ਇਹਦੇ ਨਾਲ ਸਹਿਮਤ ਹਾਂ। ਦੇਖੋ ਵੀਰੋ, ਟਿਕਟ ਤਾਂ ਇੱਕ ਬੰਦੇ ਨੂੰ ਮਿਲਣੀ ਹੁੰਦੀ ਹੈ, ਪਰ ਕਿਸ ਆਧਾਰ ਤੇ ਟਿਕਟ ਦੇਣੀ ਹੈ ਇਹ ਪਾਰਟੀ ਨੇ ਫੈਸਲਾ ਕਰਨਾ ਹੁੰਦਾ ਹੈ। ਵਿਨੇਬਿਲਟੀ ਦੇ ਆਧਾਰ ਤੇ ਦੇਣੀ ਹੈ, ਜਿਹੜਾ ਲੋਕਾਂ 'ਚ ਤੁਰਿਆ ਫਿਰਦਾ ਹੈਗਾ ਉਹਦੇ ਆਧਾਰ ਤੇ ਦੇਣੀ ਹੈ, ਔਰ ਜਿਹਦੇ ਪੱਖ ਦੇ ਵਿੱਚ ਲੋਕ ਆਵਾਜ਼ ਬਣ ਚੁੱਕੀ ਹੈ ਉਹਦੇ ਹੱਕ 'ਚ ਦੇਣੀ ਹੈ। ਦੇਖੋ, ਇੱਕ ਛੋਟੇ ਜਿਹੇ ਘਰ ਦਾ ਮੁੰਡਾ ਹੈਗਾ ਗਾ, ਪਰ ਪਿਛਲੇ 2 ਮਹੀਨਿਆਂ ਦੇ ਵਿੱਚ ਜੋ ਸਾਡੇ ਕਾਂਗਰਸੀ ਵਰਕਰਾਂ ਨੇ ਇੱਕ ਲਹਿਰ ਬਣਾਈ, ਇੱਕ ਮੁਹਿੰਮ ਚਲਾਈ ਵੀ ਯਾਰ ਸਾਦੇ ਜਿਹੇ ਮੁੰਡੇ ਨੂੰ ਮੂਹਰੇ ਕਰੀਏ, ਆਪਾਂ ਨੌਜਵਾਨਾਂ ਨੂੰ ਮੂਹਰੇ ਲਿਆਈਏ। 5 ਸਰਵੇ ਉਹ ਕੀਤੇ ਪਾਰਟੀ ਨੇ, ਪੰਜਾਂ ਸਰਵਿਆਂ ਦੇ ਉੱਤੇ ਡਿੰਪਲ 1 ਨੰਬਰ ਤੇ ਸੀਗਾ।
ਫਿਰ ਬਹੁਤ ਮੀਟਿੰਗਾਂ ਵੀ ਹੋਈਆਂ ਵਰਕਰਾਂ ਦੇ ਨਾਲ। ਮੈਂ ਧੰਨਵਾਦੀ ਹਾਂ ਹਲਕਾ ਮੋਗਾ ਦੇ ਵਰਕਰਾਂ ਦਾ, ਹਲਕਾ ਨਿਹਾਲ ਸਿੰਘ ਵਾਲੇ ਵਰਕਰਾਂ ਦਾ, ਜਿਨ੍ਹਾਂ ਨੇ ਸਾਡੇ ਤੇ ਭਰੋਸਾ ਕੀਤਾ। ਪਰ ਮੈਂ ਇਸ ਗੱਲ ਤੇ ਬੜੀ ਚਿੰਤਾ ਜ਼ਾਹਿਰ ਕਰਦਾ ਵੀ ਕਾਂਗਰਸ ਦਾ ਜੋ ਫਿਊਚਰ ਹੈ ਵੀ ਇਹ ਕਿਸ ਆਧਾਰ ਤੇ ਟਿਕਟ ਦਿੱਤੀ ਗਈ ਹੈ। ਸਿਰਫ ਇੱਕ ਆਧਾਰ ਵੀ ਇੱਕ ਪੁਰਾਣਾ ਐਕਸ ਐਮਐਲਏ ਹੈਗਾ ਮੋਗਾ ਜ਼ਿਲ੍ਹਾ ਦਾ, ਵੀ ਉਹ ਨਾ ਕਿਤੇ ਖੁਸ਼ ਜੇ, ਜਿਹੜਾ ਹਜ਼ਾਰਾਂ ਤੇ ਹਾਰਿਆ ਹੈਗਾ ਔਰ ਜਿਹਨੇ ਰੱਜ ਕੇ ਕਰਪਸ਼ਨ ਕੀਤੀ ਹੈ, ਸਿਰਫ ਉਹਨਾਂ ਨੂੰ ਖੁਸ਼ ਕਰਨ ਲਈ ਇਹ ਟਿਕਟ ਕੱਟੀ ਗਈ ਹੈ। ਮੈਂ ਕਿਸੇ ਦੇ ਅਗੇਂਸਟ ਨਹੀਂ ਹੈਗਾ, ਜਿਹੜੇ ਕੈਂਡੀਡੇਟ ਨੂੰ ਟਿਕਟ ਦਿੱਤੀ ਹੈ ਮੈਂ ਉਹਦੇ ਅਗੇਂਸਟ ਨਹੀਂ ਹੈਗਾ, ਪਰ ਐਟ ਲਾਸਟ ਆਖਿਰ ਤੇ ਤਾਂ ਵਿਨੇਬਿਲਟੀ ਤਾਂ ਦੇਖਣੀ ਚਾਹੀਦੀ ਹੈ ਨਾ ਕੈਂਡੀਡੇਟ ਦੀ, ਵੀ ਜਿਹੜਾ ਜਿੱਤੂਗਾ ਉਹਨੂੰ ਟਿਕਟ ਦਿੱਤੀ ਜਾਵੇ। ਸੋ ਮੈਂ ਬਾਹਲੀਆਂ ਗੱਲਾਂ ਨਹੀਂ ਕਰਨੀਆਂ, ਬਸ ਤੁਹਾਡੇ ਨਾਲ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜਿੰਨੇ ਵੀ ਸਾਡੇ ਜ਼ਿਲ੍ਹਾ ਮੋਗਾ ਦੇ ਵਰਕਰ ਸਾਹਿਬਾਨ, ਚੇਅਰਮੈਨ ਸਾਹਿਬਾਨ, ਮੈਂ ਨਾਂ ਨਹੀਂ ਲਵਾਂਗਾ ਸਾਰਿਆਂ ਦਾ, ਜਿਨ੍ਹਾਂ ਨੇ ਸਾਨੂੰ ਇੰਨਾ ਕੁ ਹੌਸਲਾ ਦਿੱਤਾ ਸੀਗਾ ਵੀ ਤੁਸੀਂ ਅੱਗੇ ਲੱਗੋ ਯਾਰ, ਵੀ ਡਿੰਪਲ ਨੂੰ ਜਿਤਾ ਕੇ ਪਾਰਲੀਮੈਂਟ ਭੇਜਾਂਗੇ। ਮੈਂ ਉਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦਾ। ਬਾਕੀ ਆਉਣ ਵਾਲੇ ਸਮੇਂ 'ਚ ਵੀ ਉਹ ਇਕੱਠੇ ਹੁੰਨੇ ਆ, ਕੱਲ੍ਹ ਨੂੰ ਇਕੱਠੇ ਹੋ ਕੇ ਇੱਕ ਫੈਸਲਾ ਲਵਾਂਗੇ, ਕਿਉਂਕਿ ਐਂ ਕੰਮ ਨਹੀਂ ਚੱਲਣਾ, ਐਂ ਪਾਰਟੀ ਬਚਣੀ ਨਹੀਂ ਹੈ। ਇਸ ਤਰ੍ਹਾਂ ਪਾਰਟੀ ਦਾ ਘਾਣ ਹੋ ਜਾਊਗਾ। ਔਰ ਅਸੀਂ ਆਏ ਆ ਵੀ ਅਸੀਂ ਪਾਰਟੀ 'ਚ ਹੀ ਰਹਿਣਾ ਹੈਗਾ, ਪਾਰਟੀ ਦੀ ਦੱਬ ਕੇ ਸੇਵਾ ਕਰਨੀ ਹੈ। ਪਾਰਟੀ ਸਾਡੇ ਬਜ਼ੁਰਗਾਂ ਦੀ ਖੜੀ ਕੀਤੀ ਹੋਈ ਪਾਰਟੀ ਹੈ, ਅਸੀਂ ਕਿਤੇ ਭੱਜਦੇ ਨਹੀਂ ਹੈਗੇ, ਪਰ ਅਸੀਂ ਇਹਨੂੰ ਡੁੱਬਦਾ ਨਹੀਂ ਵੇਖ ਸਕਦੇ ਵੀਰੋ, ਬਿਲਕੁਲ ਨਹੀਂ ਵੇਖ ਸਕਦੇ। ਤੁਹਾਡਾ ਬਹੁਤ ਬਹੁਤ ਧੰਨਵਾਦ, ਕੱਲ੍ਹ ਨੂੰ ਮਿਲਦੇ ਹਾਂ ਜੀ।
ਹੁਣ ਵੇਖਣਾ ਹੋਵੇਗਾ ਪਾਰਟੀ ਨੂੰ ਲੈ ਕੇ Parminder Singh Dimple ਵੱਲੋਂ ਕੀ ਫੈਸਲਾ ਲਿਆ ਜਾਂਦਾ, ਤਾਂ ਸਮਾਂ ਦੱਸੇਗਾ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।